ਦੋਸਤੋ, ਮੈਂ ਹੁਸ਼ਿਆਰ ਸਿੰਘ ਹੋਸ਼ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ। ਅੱਜ ਦੀਆਂ ਜਿਹੜੀਆਂ ਮੇਨ ਖਬਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ, ਜਾਂ ਕਿ ਪਿੱਛੇ ਜੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਦੁਨੀਆ ਦੇ ਵਿੱਚ ਚੀਜ਼ਾਂ ਬਹੁਤ ਛੇਤੀ ਨਾਲ ਬਦਲ ਰਹੀਆਂ ਹਨ। ਜਿਵੇਂ ਕਿ ਪਿੱਛੇ ਵੀ ਆਪਾਂ ਗੱਲ ਕਰੀ ਸੀ ਪਿਛਲੇ ਐਪੀਸੋਡ ਦੇ ਵਿੱਚ ਕਿ ਅਮਰੀਕਾ ਦਾ ਭਾਰਤ ਦੇ ਉੱਤੇ ਕਾਫੀ ਦਬਾਅ ਵੱਧ ਗਿਆ ਹੈ, ਉੱਧਰੋਂ ਚੀਨ ਨੇ ਵੀ ਦਬਾਅ ਪਾਇਆ ਹੋਇਆ ਹੈ, ਇੱਕ ਧਿਰ ਵੱਲ ਨੂੰ ਭਾਰਤ ਨੂੰ ਸਟੈਂਡ ਲੈਣਾ ਪਏਗਾ। ਤੇ ਹੁਣ ਜਿਹੜੀ ਖਬਰ ਹੈ ਉਹਦੇ ਵਿੱਚ ਮੇਨ ਹੈ ਕਿ ਟਰੰਪ ਨੇ ਬ੍ਰਿਕਸ ਦੇਸ਼ਾਂ ਨੂੰ ਧਮਕੀ ਦੇ ਦਿੱਤੀ ਹੈ ਕਿ ਜੋ ਵੀ ਡਾਲਰ ਦੇ ਖਿਲਾਫ ਕੋਈ ਵੀ ਕਰੰਸੀ ਲਿਆਉਣ ਦੀ ਕੋਸ਼ਿਸ਼ ਕਰੇਗਾ, ਜਿਹੜਾ ਦੇਸ਼ ਵੀ ਉਹ 'ਚ ਇਨਵੋਲਵ ਹੋਏਗਾ, ਉਹਨਾਂ ਪ੍ਰਤੀ ਉਹ ਸੌ ਪ੍ਰਤੀਸ਼ਤ ਹੰਡਰਡ ਪਰਸੈਂਟ ਟੈਰਿਫ ਲਗਾਏਗਾ, ਯਾਨੀ ਕਿ ਸੌ ਪ੍ਰਤੀਸ਼ਤ ਟੈਕਸ ਆਪਣੇ ਇੰਪੋਰਟ ਦੇ ਉੱਤੇ ਲਗਾ ਦੇਗਾ। ਬਾਕੀ ਦੇਖੋ, ਬ੍ਰਿਕਸ ਦੇ ਵਿੱਚ ਕਿਸੇ ਦੀ ਵੀ ਹਜੇ ਕੋਈ ਕਿਸੇ ਕਿਸਮ ਦੀ ਦੇਸ਼ ਦੀ ਕਿਸੇ ਦੀ ਵੀ ਪ੍ਰਤੀਕਿਰਿਆ ਨਹੀਂ ਆਈ ਹੈ, ਲੇਕਿਨ ਸਾਡੇ ਭਾਰਤ ਦੇਸ਼ 'ਚ ਵਿਦੇਸ਼ ਮੰਤਰੀ ਜੈ ਸ਼ੰਕਰ ਦੀ ਪ੍ਰਤੀਕਿਰਿਆ ਜ਼ਰੂਰ ਆਈ ਹੈ, ਜਿਸ ਨੇ ਕਿਹਾ ਹੈ ਕਿ ਅਸੀਂ ਬ੍ਰਿਕਸ ਦੀ ਇਸ ਸਕੀਮ ਦੇ ਵਿੱਚੋਂ ਬਾਹਰ ਹਾਂ, ਅਸੀਂ ਆਪਣੇ ਆਪ ਨੂੰ ਬਾਹਰ ਰੱਖ ਰਹੇ ਹਾਂ। ਤੇ ਐਂ ਲੱਗ ਰਿਹਾ ਜਿਵੇਂ ਅਮਰੀਕਾ ਦੇ ਅੱਗੇ ਗੋਡੇ ਟੇਕ ਦਿੱਤੇ ਹੋਣ। ਇੰਨੀ ਛੇਤੀ ਪ੍ਰਤੀਕਿਰਿਆ ਦੇਣ ਦੀ ਕੋਈ ਜ਼ਰੂਰਤ ਨਹੀਂ ਸੀ ਸਮਝੀ ਜਾ ਰਹੀ ਮਾਹਿਰਾਂ ਵੱਲੋਂ। ਚਲੋ, ਲੇਕਿਨ ਇੱਕ ਗੱਲ ਪੱਕੀ ਹੈ ਕਿ ਅਮਰੀਕਾ ਦਾ ਦਬਾਅ ਬਹੁਤ ਜ਼ਿਆਦਾ, ਖਾਸ ਕਰਕੇ ਅਡਾਨੀ ਦੇ ਕੇਸ 'ਚ, ਤੇ ਉਸ ਤੋਂ ਬਾਅਦ ਹੁਣ ਜ਼ਿਆਦਾ ਅਮਰੀਕਾ ਦੇ ਨਾਲ ਭਾਰਤ ਪੰਗਾ ਲੈਣ ਦੀ ਜਾਂ ਉਹਦਾ ਵਿਰੋਧ ਕਰਨ ਦੀ ਸਥਿਤੀ ਵਿੱਚ ਮਤਲਬ ਲੱਗਦਾ ਨਹੀਂ ਹੈ ਕਿ ਹੈਗਾ। ਇਸ ਲਈ ਦੇਖਦੇ ਹਾਂ ਅੱਗੇ ਕੀ ਕੀ ਕਰਵਟਾਂ ਲੈਂਦੇ ਨੇ ਸਾਰੇ ਹਾਲਾਤ। ਦੂਸਰੀ ਬੜੀ ਖਬਰ ਹੈ ਜੀ ਕਿ ਚੀਨ ਨੇ ਪਾਕਿਸਤਾਨ ਦੇ ਨਾਲ ਆਪਣੇ ਸਟੀਲਥ ਏਅਰਕ੍ਰਾਫਟ ਜੈਟ ਫਾਈਟਰ ਜਿਹੜੇ ਜੇ ਪੈਂਤੀ ਹੈ, ਉਹਨਾਂ ਦੀ ਡੀਲ ਪੱਕੀ ਕਰ ਦਿੱਤੀ ਹੈ ਤੇ ਛੇਤੀ ਹੀ ਉਹਨਾਂ ਦੀ ਡਿਲੀਵਰੀ ਵੀ ਦੇ ਦਿੱਤੀ ਜਾਵੇਗੀ। ਇਹ ਜੇ ਪੈਂਤੀ ਜਿਹੜੇ ਫਾਈਟਰ ਜੈਟ ਨੇ, ਇਹ ਪੰਜਵੀਂ ਜਨਰੇਸ਼ਨ ਦੇ ਵਧੀਆ ਫਾਈਟਰ ਜੈਟਾਂ ਦੇ ਵਿੱਚੋਂ ਮੰਨੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਸਟੀਲਥ ਕਪੈਸਿਟੀ ਵੀ ਹੈ, ਜਿਸ ਨੂੰ ਆਪਾਂ ਰਡਾਰ ਤੋਂ ਬਚਣ ਦੀ ਕਪੈਸਿਟੀ ਮੰਨਦੇ ਹਾਂ ਜਾਂ ਕਹਿੰਦੇ ਹਾਂ। ਤੇ ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਖਬਰ ਹੈ ਤੇ ਪਾਕਿਸਤਾਨ ਦੇ ਲਈ ਤਾਂ ਕਾਫੀ ਇਹ ਬੂਸਟ ਮੰਨਿਆ ਜਾਂਦਾ ਹੈ ਤੇ ਭਾਰਤ ਲਈ ਕਾਫੀ ਇਹ ਚਿੰਤਾ ਦਾ ਵਿਸ਼ੇ ਵੀ ਹੈ। ਤੀਸਰੀ ਖਬਰ ਜਿਹੜੀ ਮੇਨ ਇਸ ਦੁਨੀਆ ਦੇ ਹਿਸਾਬ ਨਾਲ ਦੇਖੀਏ ਤਾਂ ਨਾਰਥ ਕੋਰੀਆ ਵਿੱਚ, ਸੌਰੀ ਸਾਊਥ ਕੋਰੀਆ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਉੱਥੇ ਮਾਰਸ਼ਲ ਲਾਅ ਲਾ ਦਿੱਤਾ ਜਾਵੇ, ਪਰ ਬੜੀ ਤਾਰੀਫ ਕਰਨੀ ਪਏਗੀ ਉੱਥੇ ਦੀ ਜਨਤਾ ਦੀ ਕਿ ਸਾਰੀ ਜਨਤਾ ਖੜ੍ਹੀ ਹੋ ਗਈ ਤੇ ਉਸ ਕਾਨੂੰਨ ਦੇ ਖਿਲਾਫ, ਮਾਰਸ਼ਲ ਕਾਨੂੰਨ ਦੇ ਖਿਲਾਫ ਉਹਨਾਂ ਨੇ ਆਪਣੇ ਇੱਕ ਪ੍ਰੋਟੈਸਟ ਕੀਤਾ ਤੇ ਸਰਕਾਰ ਨੂੰ ਆਪਣਾ ਇਹ ਫੈਸਲਾ ਵਾਪਸ ਲੈਣ ਤੇ ਮਜਬੂਰ ਕੀਤਾ। ਤੇ ਹੁਣ ਜੋ ਖਬਰਾਂ ਆ ਰਹੀਆਂ ਨੇ ਉਹਦੇ 'ਚ ਕਿ ਸਰਕਾਰ ਦੇ ਉੱਤੇ ਮਹਾਭਿਯੋਗ ਚਲਾਉਣ ਦਾ ਵੀ ਇੱਕ ਸਾਹਮਣੇ ਗੱਲ ਆ ਰਹੀ ਹੈ।
ਦੋਸਤੋ, ਜੇ ਲੋਕਤੰਤਰ ਨੂੰ ਅਸੀਂ ਜਿੰਦਾ ਰੱਖਣਾ ਹੈ ਤਾਂ ਸਾਨੂੰ ਇਕਜੁੱਟ ਹੋ ਕੇ ਲੋਕਤੰਤਰ ਦੇ ਖਿਲਾਫ ਹੋ ਰਹੀਆਂ ਸਾਜ਼ਿਸ਼ਾਂ ਦਾ ਸਾਹਮਣਾ ਕਰਨਾ ਹੀ ਪੈਣਾ ਹੈ। ਉਸ ਤੋਂ ਬਿਨਾਂ ਲੋਕਤੰਤਰ ਨੂੰ ਬਚਾਉਣਾ ਔਖਾ ਹੋ ਜਾਂਦਾ ਹੈ। ਤੇ ਚੌਥੀ ਖਬਰ ਹੈ ਜੀ ਸੁਖਬੀਰ ਬਾਦਲ ਦੀ। ਪਿੱਛੇ ਜਿਹੇ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਣਾ ਪਿਆ ਸੀ ਤੇ ਉਹਦੇ ਚੱਲਦੇ ਉਸ ਨੂੰ ਤਨਖਾਹੀਆ ਕਰਾਰ ਵੀ ਕੀਤਾ ਦਿੱਤਾ ਗਿਆ ਤੇ ਕੁਝ ਸਜ਼ਾਵਾਂ ਦਿੱਤੀਆਂ ਸੀ, ਜਿਹਦੇ ਵਿੱਚੋਂ ਇੱਕ ਸਜ਼ਾ ਉਹਦੀ ਇਹ ਸੀ ਕਿ ਤੁਹਾਨੂੰ ਗੁਰਦੁਆਰੇ ਦੇ ਬਾਹਰ, ਗੁਰਦੁਆਰਾ ਸਾਹਿਬ ਜਿੱਦਾਂ ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਤੁਹਾਨੂੰ ਸੇਵਾਦਾਰ ਦੀ ਤਰ੍ਹਾਂ ਉਹ ਬੈਠਣਾ ਪਏਗਾ, ਤ੍ਰਿਸ਼ੂਲ ਪਕੜ ਕੇ, ਆਪਣਾ ਭਾਲਾ ਪਕੜ ਕੇ, ਤੇ ਤੁਹਾਨੂੰ ਸੇਵਾਦਾਰ ਦੀ ਡਿਊਟੀ ਨਿਭਾਉਣੀ ਪਏਗੀ। ਕਿਉਂਕਿ ਉਹਨਾਂ ਦੇ ਪੈਰ ਵਿੱਚ ਫ੍ਰੈਕਚਰ ਸੀ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਫਿਜ਼ੀਕਲ ਐਕਟੀਵਿਟੀ ਵਾਲੀਆਂ ਕੋਈ ਜ਼ਿਆਦਾ ਸਜ਼ਾਵਾਂ ਨਹੀਂ ਦੇ ਸਕੇ ਸੀ। ਲੇਕਿਨ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹ ਗਲ 'ਚ ਤਖਤੀ ਪਾ ਕੇ ਉਸ ਨੂੰ ਦਰਬਾਰ ਆਪਣੇ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਨਿਸ਼ਚਿਤ ਹੋਇਆ ਸੀ। ਤੇ ਇਸੇ ਦੌਰਾਨ ਉਹਦੇ ਸੁਖਵਾਰ ਸੁਖਬੀਰ ਬਾਦਲ ਦੇ ਉੱਤੇ ਇੱਕ ਕਾਤਲਾਨਾ ਹਮਲਾ ਵੀ ਹੁਆ ਹੋਇਆ, ਜਿਹੜਾ ਕਿ ਇੱਕ ਨਰਾਇਣ ਸਿੰਘ ਚੌੜਾ ਕਰਕੇ ਇੱਕ ਵਿਅਕਤੀ ਸੀ, ਜਿਸ ਨੇ ਪਿਸਤੌਲ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਗੋਲੀ ਚਲਾਈ, ਜੋ ਕਿ ਮੌਕੇ ਤੇ ਸਿਕਿਉਰਿਟੀ ਗਾਰਡ ਜਿਹੜੇ ਮੌਜੂਦ ਸੀ ਉਹਨਾਂ ਦੀ ਤਤਪਰਤਾ ਕਰਕੇ ਇਸ ਕੋਸ਼ਿਸ਼ ਨੂੰ ਨਾਕਾਮਯਾਬ ਕਰ ਦਿੱਤਾ ਗਿਆ। ਤੇ ਹੁਣ ਇੱਕ ਅਗਲੀ ਖਬਰ ਹੈ ਜੀ ਵੀ ਲੁਧਿਆਣੇ ਦੇ ਵਿੱਚ ਇੰਡਸਟਰੀਸਟ ਜੋ ਬੁੱਢਾ ਦਰਿਆ, ਜੋ ਬੁੱਢਾ ਨਾਲਾ ਹੈ, ਉਹਦੇ ਵਿੱਚ ਗੰਦਗੀ ਪਾ ਰਹੇ ਸਨ ਆਪਣੇ ਯੂਨਿਟਾਂ ਦੇ ਦੁਆਰਾ। ਉਹ ਬਿਲਕੁਲ ਪਾਣੀ ਜਿਹੜਾ ਉਹ ਸੀ ਕਾਲਾ ਪਾਣੀ ਹੋ ਗਿਆ ਹੋਇਆ ਸੀ, ਬਹੁਤ ਹੀ ਖਤਰਨਾਕ ਮੰਨਿਆ ਜਾ ਰਿਹਾ ਸੀ, ਉੱਥੇ ਦੇ ਲੋਕਾਂ ਦੀ ਸਿਹਤ ਨੂੰ ਕਾਫੀ ਪ੍ਰਭਾਵਿਤ ਕਰ ਰਿਹਾ ਸੀ। ਪੋਲੂਸ਼ਨ ਡਿਪਾਰਟਮੈਂਟ ਵੱਲੋਂ ਵੀ ਯੂਨਿਟ ਬੰਦ ਕਰਨ ਦੇ ਆਦੇਸ਼ ਦੇ ਦੇਣ ਦੇ ਬਾਵਜੂਦ ਵੀ ਉਹ ਯੂਨਿਟ ਹਜੇ ਵੀ ਚੱਲ ਰਹੇ ਸਨ ਧੜੱਲੇ ਦੇ ਨਾਲ। ਤੇ ਲੱਗ ਰਿਹਾ ਕਿ ਕਾਰਪੋਰੇਟਸ ਦੀ ਜਿਹੜੀ ਤਾਕਤ ਹੈ ਵੱਧਦੀ ਜਾ ਰਹੀ ਹੈ ਤੇ ਕਾਰਪੋਰੇਟਸ ਨੂੰ ਲੋਕਾਂ ਦੁਆਰਾ ਜਦੋਂ ਚੈਲੰਜ ਕੀਤਾ ਗਿਆ ਤਾਂ ਕਾਰਪੋਰੇਟਸ ਨੇ ਵੀ ਅੱਗੋਂ ਜਿੱਦ ਕਰ ਲਈ ਕਿ ਮੈਂ ਵੀ ਉਨੇ ਹੀ ਬੰਦੇ ਜਿੰਨੇ ਤੁਸੀਂ ਲੈ ਕੇ ਆਉਂਗਾ ਉਸ ਤੋਂ ਦੁੱਗਣੇ ਬੰਦੇ ਲਿਆ ਕੇ ਮੈਂ ਖੜੇ ਕਰ ਦੂੰਗਾ ਆਪਣੇ ਇੱਥੇ ਇੰਡਸਟਰੀ ਦੇ। ਤੇ ਗੱਲ ਵੀ ਉਹੀ ਹੋਈ, ਸਾਰੇ ਪ੍ਰਵਾਸੀ ਇਕੱਠੇ ਕਰਕੇ ਉਹਨਾਂ ਨੇ ਇੱਕ ਲੱਖ ਤੋਂ ਉੱਪਰ ਬੰਦਾ ਇਕੱਠਾ ਕਰ ਲਿਆ। ਤੇ ਇੱਧਰੋਂ ਜਦੋਂ ਪੰਜਾਬ ਦੀ ਜਨਤਾ ਇਕੱਠੀ ਹੋਈ ਤੇ ਇਹ ਦੇਖਣ ਚ ਆਇਆ ਕਿ ਸਾਰੀ ਪੁਲਿਸ, ਸਾਰੀ ਸਰਕਾਰ ਕਾਰਪੋਰੇਟ ਦੇ ਨਾਲ ਹੀ ਜਾਪ ਰਹੀ ਸੀ ਵੀ ਕਿ ਉਹਨਾਂ ਦਾ ਹੀ ਸਮਰਥਨ ਦੇ ਰਹੀ ਹੈ ਤੇ ਉਹਨਾਂ ਦਾ ਸਾਥ ਦੇ ਰਹੀ ਹੈ। ਲੇਕਿਨ ਲੋਕਾਂ ਦੀ ਜਿੱਦ ਅੱਗੇ ਸਭ ਨੂੰ ਝੁਕਣਾ ਪਿਆ। ਤੇ ਹੁਣ ਜਿਹੜੇ ਕਿ ਜਦੋਂ ਲਾਸਟ ਦੇ ਵਿੱਚ ਗੱਲ ਹੋਈ ਹੈ ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇਹ ਛੇਤੀ ਬੰਦ ਕਰ ਦਿੱਤੇ ਜਾਣਗੇ ਤੇ ਇਮੀਡੀਏਟਲੀ ਉਹਨਾਂ ਦਾ ਪਾਣੀ ਸਟਾਪ ਕਰ ਦਿੱਤਾ ਗਿਆ। ਆਉਂਦੇ ਹੋਏ ਟਾਈਮ ਵਿੱਚ ਦੇਖਣਗੇ, ਦੇਖਾ ਦੇਖਿਆ ਜਾਵੇਗਾ ਕਿ ਇਹ ਕਿੱਥੋਂ ਤੱਕ ਅੱਗੇ ਆਪਣੇ ਆਸ਼ਵਾਸਨ ਤੇ ਕਾਇਮ ਰਹਿੰਦੇ ਹਨ। ਤੇ ਇੱਕ ਕਿਸਾਨਾਂ ਦੇ ਬਾਰੇ ਖਬਰ ਹੈ ਜੀ, ਕਿਸਾਨ ਜਿੱਦਾਂ ਸਾਨੂੰ ਪਤਾ ਹੀ ਹੈ ਕਿ ਫਰਵਰੀ ਤੋਂ ਹੀ ਆਪਣੇ ਧਰਨੇ 'ਤੇ ਬੈਠੇ ਹੋਣ ਸ਼ੰਭੂ ਬਾਰਡਰ ਦੇ ਉੱਤੇ, ਤੇ ਹੁਣ ਛੇ ਮਹੀਨੇ ਆਪਣੇ ਛੇ ਦਸੰਬਰ ਤੋਂ ਦਿੱਲੀ ਵੱਲ ਨੂੰ ਕੂਚ ਕਰਨਾ ਸ਼ੁਰੂ ਕਰਨਗੇ ਹੌਲੀ ਸੌ ਸੌ ਦੇ ਜੱਥੇ ਦੇ ਵਿੱਚ। ਤੇ ਨਾਲ ਹੀ ਇਹ ਵੀ ਦੱਸਣਯੋਗ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਸ ਦਿਨਾਂ ਤੋਂ ਅਮਰਨ ਅਨਸ਼ਨ ਦੇ ਉੱਤੇ ਬੈਠੇ ਹਨ। ਉਹਨਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ ਤੇ ਉਹਨਾਂ ਦੀ ਹਾਲਤ ਹਜੇ ਫਿਲਹਾਲ ਸਥਿਤੀ ਥੋੜ੍ਹੀ ਜਿਹੀ ਠੀਕ ਹੈ ਤੇ ਕਮਜ਼ੋਰੀ ਉਹਨਾਂ ਨੂੰ ਕਾਫੀ ਆ ਚੁੱਕੀ ਹੈ। ਲੇਕਿਨ ਜਿਹੜਾ ਮੇਨ ਮਸਲਾ ਹੈ ਕਿ ਉਹਨਾਂ ਦੇ ਐਮ ਐਸ ਪੀ ਦੇ ਕਾਨੂੰਨ ਹਜੇ ਨਾ ਤਾਂ ਲਾਗੂ ਕੀਤੇ ਹੈ ਤੇ ਨਾ ਕੋਈ ਉਹਨਾਂ ਬਾਰੇ ਕੋਈ ਗੱਲ ਕੀਤੀ ਗਈ ਹੈ। ਤੇ ਹੁਣ ਉਹਨਾਂ ਨੇ ਦਿੱਲੀ ਕੂਚ ਕਰਨ ਦਾ ਫੈਸਲਾ ਕਰ ਲਿਆ ਤੇ ਉੱਧਰੋਂ ਯੂਪੀ ਵੱਲੋਂ ਵੀ ਜਿਹੜੇ ਅਧਿਗ੍ਰਹਿਣ, ਜਿਹਨੂੰ ਆਪਾਂ ਕਹਿੰਦੇ ਜ਼ਮੀਨ ਕਬਜ਼ਾ, ਸਰਕਾਰ ਵੱਲੋਂ ਜ਼ਮੀਨ ਅਧਿਗ੍ਰਹਿਤ ਕਰਨ ਦਾ ਜਿਹੜਾ ਇੱਕ ਮਾਮਲਾ ਹੈ, ਉਹਦੇ ਵਿੱਚ ਵੀ ਪ੍ਰੋਪਰ ਪਹਿਲੇ ਦੱਸੇ ਗਏ ਇੰਤਜ਼ਾਮਾਂ ਦੇ ਹਿਸਾਬ ਨਾਲ ਜੋ ਮੁਆਵਜ਼ਾ ਦੇਣਾ ਸੀ ਜਾਂ ਜੋ ਇੰਤਜ਼ਾਮ ਕਰਨੇ ਸੀ ਉਹ ਨਹੀਂ ਕੀਤੇ ਹੋਣ ਕਾਰਨ ਉਹਨਾਂ ਨੇ ਵੀ ਆਪਣਾ ਪ੍ਰੋਟੈਸਟ ਜਾਂ ਆਪਣਾ ਧਰਨਾ ਸ਼ੁਰੂ ਕਰ ਦਿੱਤਾ ਹੈ ਤੇ ਉਹ ਵੀ ਦਿੱਲੀ ਵੱਲ ਨੂੰ ਕੂਚ ਕਰ ਗਏ ਹਨ। ਤੇ ਇੱਕ ਹੋਰ ਜਿਹੜਾ ਜੀ ਇਸੇ ਮਾਮਲੇ ਦੇ ਵਿੱਚ ਸਭ ਤੋਂ ਬੜੀ ਗੱਲ ਆਈ ਹੈ ਕਿ ਜਿਹੜੇ ਸਾਡੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਹਨ, ਉਹਨਾਂ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਕਿਸਾਨਾਂ ਦੇ ਮਸਲੇ ਦਾ ਕੋਈ ਹੱਲ ਕੱਢੋ, ਕਿੰਨੀ ਦੇਰ ਤੁਸੀਂ ਇਹਨਾਂ ਨੂੰ ਸੜਕਾਂ 'ਤੇ ਰੋਲੋਗੇ ਤੇ ਤੁਹਾਨੂੰ ਇਹਦਾ ਐਮ ਐਸ ਪੀ ਲਿਆਉਣ 'ਚ ਕੋਈ ਹਰਜ ਵੀ ਨਹੀਂ ਹੋਣਾ ਚਾਹੀਦਾ, ਇਹਦੇ 'ਤੇ ਜ਼ਰੂਰ ਤੁਸੀਂ ਕੁਛ ਨਾ ਕੁਛ ਆਪਣਾ ਕਾਰਵਾਈ ਕਰੋ।
ਤੇ ਦੋਸਤੋ, ਇਸੇ ਦੇ ਨਾਲ ਮੈਨੂੰ ਇਜਾਜ਼ਤ ਦਿਓ ਤੇ ਇਹੋ ਜਿਹੀਆਂ ਹੋਰ ਖਬਰਾਂ ਸੁਣਨ ਵਾਸਤੇ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਤੁਹਾਡੇ ਆਪਣੇ ਕਮੈਂਟ ਦੇਣਾ ਵੀ ਤੁਸੀਂ ਨਾ ਭੁੱਲਿਓ, ਕਿਉਂਕਿ ਤੁਹਾਡੇ ਕਮੈਂਟ ਨਾਲ ਮੋਟੀਵੇਸ਼ਨ ਮਿਲੇਗੀ ਤੇ ਮੈਂ ਉਸ ਹਿਸਾਬ ਨਾਲ ਹੋਰ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ, ਸਤਿ ਸ੍ਰੀ ਅਕਾਲ।